ਚਿਰਾਂਤ ਉਡੀਕੀ ਜਾਣ ਵਾਲੀ ਪੰਜਾਬੀ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦੀ ਟੀਮ ਫਲਹਾਲ ਬੁੱਢ ਲਾਡਾ ਵਿਖੇ ਯੂਜੀਸੀ ਨੈਟ ਪਾਸ ਬੁੱਢ ਲਾਡਾ ਦੀਆਂ ਤਿੰਨ ਕੁੜੀਆਂ ਦੇ ਘਰ ਪਹੁੰਚੀ ਹੈ ਇਸ ਦੌਰਾਨ ਫਿਲਮ ਦੀ ਸਟਾਰ ਕਾਸਟ ਦੇ ਵਿੱਚੋਂ ਪੰਜਾਬੀ ਗਾਇਕ ਤੇ ਅਦਾਕਾਰ ਕਰਮਜੀਤ ਅਨਮੋਲ ਨੇ ਕਿਹਾ ਹੈ ਕਿ ਜਿਸ ਘਰ ਦੇ ਵਿੱਚ ਧੀਆਂ ਇੰਨੀਆਂ ਕਾਬਲ ਹੋਣ ਉਹਨਾਂ ਦੇ ਬਾਪੂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ ਪਰ ਬਹੁਤ ਸਾਰੇ ਮਾਪੇ ਅਜੇ ਵੀ ਹੁੰਦੇ ਨੇ ਜਿਨ੍ਹਾਂ ਦੇ ਬੱਚੇ ਕਾਬਲ ਨਾ ਹੋਣ ਉਹ ਪਰੇਸ਼ਾਨ ਰਹਿੰਦੇ ਨੇ ਅਤੇ ਅਜਿਹੀ ਉਹਨਾਂ ਦੀ ਪੰਜਾਬੀ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਆ ਰਹੀ ਹੈ ਜਿਸ ਨੂੰ ਲੈ ਕੇ ਫਿਲਮ ਦੀ ਪ੍ਰੋਮੋਸ਼ਨ ਕੀਤੀ ਜਾ ਰਹੀ ਹੈ ਪਰ ਬੁੜਲਾਡਾ ਦੀਆਂ ਇਹਨਾਂ ਤਿੰਤ ਧੀਆਂ ਦੀ ਕਾਬਲੀਅਤ ਨੂੰ ਵੇਖਦੇ ਹੋਏ ਪੂਰੀ ਟੀਮ ਇਹਨਾਂ ਧੀਆਂ ਦੇ ਘਰ ਪਹੁੰਚੀ ਹੈ ਅਤੇ ਇਹਨਾਂ ਧੀਆਂ ਨੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ ਇਸ ਦੌਰਾਨ ਬੁੜਲਾਡਾ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਵੀ ਕਿਹਾ ਹੈ ਕਿ ਬੁੜਲਾਡਾ ਦੇ ਲਈ ਮਾਣ ਵਾਲੀ ਗੱਲ ਹੈ ਕਿ ਜਿੱਥੇ ਇੱਕੋ ਘਰ ਦੀਆਂ ਤਿੰਨ ਧੀਆਂ ਨੇ ਯੂਜੀਸੀ NET ਪਾਸ ਕਰਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ ਉਹਨਾਂ ਕਿਹਾ ਕਿ ਇਸ ਪਰਿਵਾਰ ਹਰਦੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ ਵੀ ਕੀਤੀ ਜਾਵੇਗੀ ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਹੈ ਕਿ ਮਿਹਨਤ ਕਰਨ ਵਾਲੇ ਕਿਸੇ ਵੀ ਬੱਚੇ ਦੀ ਮਿਹਨਤ ਨੂੰ ਵਿਅਰਥ ਨਹੀਂ ਦਿੱਤਾ ਜਾਣ ਦਿੱਤਾ ਜਾਵੇਗਾ ਤੇ ਉਹਨਾਂ ਨੂੰ ਰੋਜ਼ਗਾਰ ਦੇ ਕਾਬਿਲ ਜ਼ਰੂਰ ਬਣਾਇਆ ਜਾਵੇਗਾ ਤਾਂ ਜੁਥੇ ਇੱਕ ਪਾਸੇ ਪੂਰੇ ਪਿੰਡ ਲਈ ਪੂਰੇ ਪਰਿਵਾਰ ਲਈ ਇਹ ਮਾਣ ਵਾਲੀ ਗੱਲ ਹੈ ਕਿ ਉਹਨਾਂ ਦੇ ਘਰ ਦੀਆਂ ਤਿੰਨ ਧੀਆਂ ਨੇ ਇਹ ਪ੍ਰੀਖਿਆ ਪਾਸ ਕੀਤੀ ਹੈ ਦੂਜੇ ਪਾਸੇ ਪੂਰੇ ਕਹਿ ਸਕਦੇ ਆ ਕਿ ਪੰਜਾਬੀ ਇੰਡਸਟਰੀ ਕਹਿ ਸਕਦੇ ਆ ਜਿਨ੍ਹਾਂ ਦੇ ਖਾਸ ਤੌਰ ਤੇ ਪੰਜਾਬੀ ਇੰਡਸਟਰੀ ਦੇ ਵਿੱਚੋਂ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਵੀ ਐਨਏ ਮਾਣ ਮਹਿਸੂਸ ਜਨਦ ਵੱਲੋਂ ਕੀਤਾ ਗਿਆ ਤੇ ਇਸ ਦੌਰਾਨ ਉਹ ਖਾਸ ਤੌਰ ਤੇ ਆਪਣੀ ਪੂਰੀ ਸਟਾਰ ਕਾਸਟ ਦੇ ਨਾਲ ਇਸ ਘਰ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਨੇ ਜੰਮ ਕੇ ਤਾਰੀਫ ਕੀਤੀ ਇਹਨਾਂ ਨੂੰ ਮਾਣ ਸਨਮਾਨ ਦਿੱਤਾ ਤੇ ਇਸ ਦੇ ਨਾਲ ਹੀ ਆਪਣੀ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦਾ ਜਿਹੜਾ ਉਹ ਵੀ ਦੱਸਿਆ ਕਿ ਉਹਨਾਂ ਦੀ ਫਿਲਮ ਵੀ ਸਾਰੀ ਜਿਹੜੀ ਹੈ ਇਸ ਹੀ ਟੌਪਿਕ ਦੇ ਉਤੇ ਆ ਰਹੀ ਹੈ ਕਿ ਜਿਸ ਘਰ ਦੇ ਵਿੱਚ ਜੋ ਇੰਨੀ ਕਾਬਲ ਕੁੜੀਆਂ ਹੋਣ ਇੰਨੀਆਂ ਸੂਝਵਾਨ ਤੇ ਸਮਝਦਾਰ ਕੁੜੀਆਂ ਹੋਣ ਉਸ ਘਰ ਦੇ ਵਿੱਚ ਕਦੇ ਨਾ ਨਾ ਕਦੇ ਮਾਂ ਪਰੇਸ਼ਾਨ ਹੋ ਸਕਦੀ ਹੈ ਤੇ ਨਾ ਹੀ ਕਦੇ ਬਾਪੂ ਪਰੇਸ਼ਾਨ ਹੋ ਸਕਦਾ ਹੈ ਇਸ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਇਹੋ ਜਿਹੀਆਂ ਕੁੜੀਆਂ ਹਰ ਘਰ ਦੇ ਵਿੱਚ ਹੋਣ ਤਾਂ ਇਸ ਖਾਸ ਮੌਕੇ ਦੇ ਉੱਤੇ ਕਰਮਜੀਤ ਅਨਮੋਲ ਦੇ ਵੱਲੋਂ ਤੇ ਨਾਲ ਹੀ ਵਿਧਾਇਕ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਆਓ ਸੁਣ ਲੈਨੇ ਆਂ ਗੱਡੀ ਗੱਲ ਦੇਖੋ ਆਪਣੇ ਹੱਕੇ ਵਾਸਤੇ ਬਹੁਤ ਵੱਡਾ ਮਾਨ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਇੱਕ ਹੀ ਪਰਿਵਾਰ ਹੈ ਨਿੱਕਰ ਸਿੰਘ ਦਾ ਸਾਰਿਆਂ ਦਾ ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ ਇਥੋਂ ਪਤਾ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਅੱਬਦਾ ਜਿਹੜਾ ਮੰਜ਼ਲਾ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਖਾਦੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ 'ਚ ਹਿੰਡਰਸਪੈਦਾ ਨਹੀਂ ਕਰਦੀ ਜੇ ਮਿਹਨਤ ਕਰਨ ਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਬਾਲਾ ਜੀ ਮਿਹਨਤ ਕਰਦਾ ਫਿਰ ਗੱਲ ਹੀ ਹੈ ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਹਲਾਸ਼ੀ ਦੀਨ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਾਬਾਹ ਦਿੜਵਾਤੇ ਕਰਮਜੀਤ ਸਿੰਘ ਮੋਲ ਜੋ ਪੰਜਾਬੀ ਇੰਡਸਟਰੀ ਦੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਾਨ ਸਟਾਰ ਨੇ ਉਹ ਆਏ ਨੇ ਬਾਰੇ ਹਰੇ ਵਾਸਤੇ ਮਾਨ ਵਾਲੀ ਗੱਲ ਹੈ ਉਹਨਾਂ ਨਾਲ ਸਾਰਾ ਉਹਨਾਂ ਦੀ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਕਰ ਦੱਸਦਾ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚੋ ਹੁਣ ਤੁਸੀਂ ਇਹ ਨਾ ਸਮਝੋ ਵੀ ਸਾਡੇ ਸਾਨੂੰ ਕੋਈ ਐਮਐਲਏ ਨਹੀਂ ਜਾਣਦਾ ਕੋਈ ਮਿਨਿਸਟਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ ਨਹੀਂ ਸਕਦੇ ਸਾਡੇ ਬੱਚੇ ਤਾਂ ਨੌਕ ਲੱਗ ਨਹੀਂ ਸਕਦੇ ਉਹ ਗੱਲ ਸ਼ਰਤੀ ਸੀ ਅਰਥੇ ਕਿ ਕੋਈ ਪੈਸਾ ਨਹੀਂ ਕੋਈ ਸਪਾਰਸ ਨਹੀਂ ਤੁਹਾਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਬੱਚਿਆਂ ਨੇ ਇਹ ਕਹਿਣਾ ਜਿੱਤੇ ਸੀ ਪਹਿਲਾਂ ਐਮ.ਐਲ.ਏ. ਵੇਲੇ ਸੁਣਦੇ ਹੁੰਦੇ ਸੀ ਅੱਜ ਸਾਡੇ ਘਰ ਐਮ.ਐਲ.ਏ. ਤੇ ਮੰਤਰੀ ਆ ਰਹੇ ਨੇਗੇ ਉਹਨਾਂ 'ਚ ਉੱਚੀ ਖੁਸ਼ੀ ਪਾਈ ਹੈ ਜੀ ਨਹੀਂ ਨਹੀਂ ਪਹਿਲਾਂ ਵੀ ਆ ਕੇ ਜਾਣਾ ਮੈਂ ਘਰੇ ਮਿਲ ਕੇ ਆ ਕੇ ਆ ਗਿਆ ਸਾਡਾ ਆਪਣਾ ਪਰਿਵਾਰ ਹੈ ਗੱਲ ਹੈ ਪਹਿਲਾਂ ਵੀ ਆ ਕੇ ਗਏ ਅੱਜ ਜਦੋਂ ਕਰਮਜੀਤ ਸਿੰਘ ਮੌਣ ਨੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨਸਾ ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਇੱਕ ਤਰ੍ਹਾਂ ਦਾ ਅਸ਼ੀਰਵਾਦ ਦੇ ਆ ਮੈਂ ਤਾਂ ਸਭ ਵੱਡੀ ਗੱਲ ਕਰਮਜੀਤ ਸਿੰਘ ਕੋਲ ਆ ਪਾਇਆ ਇੱਕ ਇਹਦੇ ਵੱਡੀ ਗੱਲ ਪਹੁੰਚਦੀ ਹੈ ਐਸਾ ਗੱਲ ਫਿਲਮ ਇੰਡਸਟ ਉਹ ਵਿਸ਼ੇ ਲੈ ਕੇ ਵੀ ਮਤਲਬ ਕੱਲੋਂ ਇਹਨਾਂ ਨੇ ਕਿਹਾ ਇਦਾਈ ਲੱਗ ਬੋਲਦੇ ਨੇ ਬੱਚਿਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਚਲੋ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚਿਆਂ ਨੇ ਆਪਣੇ ਆਪ ਰੋਚਾ ਕੀਤਾ ਸੋ ਮਿਹਨਤ ਬਹੁਤ ਈ ਕਰਦਾ ਸਭ ਤੋਂ ਪਹਿਲਾਂ ਤਾਂ ਸਰਦਾਰ ਬਕਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚਿਆਂ ਨੇ ਵਿਅੰਦਕੋਰ, ਰਿਮਪੀਕੋਰ ਤੇ ਹਰਦੀਪ ਕਰਨੇ ਮਾਣ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੀ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਦੇ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇੰਨਾ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਹਨਾਂ ਬੱਚੀਆਂ ਦੇ ਰੂਪੂ ਹੋਇਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹੋ ਜਿਹੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜ਼ਰੂਰਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਪਿਆਂ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾajib ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਆਂ ਦਾ ਇੰਨਾ ਨਾਰਾਸ਼ਨ ਕਰਦੀਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ ਅੱਜ ਜਦੋਂ ਸਰਦਾਰ ਬਿਕਰ ਸਿੰਘ ਬਾਜ਼ਾਰ ਵਿੱਚ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸੂ ਆ ਜਿਹਦੀਆਂ ਕੁੜੀਆਂ ਨੇ ਅੱਜ ਨੈੱਟ ਪਾਸ ਕੀਤਾ। ਕਿਹਨੇ ਸੌਟ ਆਊਟ ਆਫ ਮੂਵਮੈਂਟ ਆਪ ਆਪਣੀ ਜਿਹੜੇ ਸਮੇਂ ਦਾ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝਿਆ ਜਾਂਦਾ ਸੀ ਇਹਨਾਂ ਲੜਕਿਆਂ ਨੇ ਆਪਣੇ ਪਿਓ ਦਾ ਬੋਝ ਹੀ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗੂ ਆ ਕੁੜੀਆਂ ਜਿਹੜੀਆਂ ਹੁੰਦੀਆਂ ਕੁੜੀਆਂ ਹੁਣ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਂ ਪਿਓ ਦਾ ਆਪਣੇ ਇਲਾਕੇ। ਤੇ ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਘਰ ਦੇ ਹਾਲਾਤ ਦੇਖੇ ਨੇ। ਕੀ ਆਪਣੇ ਸਰਕਾਰ ਵੱਲੋਂ ਕੋਈ ਇਸ ਦਿਨ ਅਸਪਰਸ਼ ਪਾਈ ਜਾਏ। ਦੇਖੋ ਜੀ ਇਹ ਤਾਂ ਆ ਖੜੀ ਹੈ ਸਰਕਾਰ ਇਹਨਾਂ ਨੂੰ ਕਰਨਾ ਹੈ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਬੱਚੇ ਕਹਿਣਗੇ ਆਪਾਂ ਪੂਰਾ ਸਹਿਯੋਗ ਦੇਵਾਂਗੇ ਕਿਉਂਕਿ ਬੱਚੇ ਕਹਿ ਰਹੇ ਕਿਸੇ ਅੱਗੇ ਵੀ ਇਹਨਾਂ ਨੇ ਪੜ੍ਹਨ ਕਰਾਂਗੇ ਇਹਨਾਂ ਦੀ ਮਿਕਰ ਵੀ ਕਰ ਦਿੱਖੇ। ਹਾਂ ਜੀ।